ਅੱਜ ਮੈਂ ਪੰਜਾਬ ਦੀਆਂ ਦੋ ਖੱਚਾਂ ਦੀ ਗੱਲ ਕਰਨੀ ਹੈ, ਭਾਨਾ ਸਿੱਧੂ ਤੇ ਲੱਖਾ ਸਿਧਾਣਾ। ਅੰਮ੍ਰਿਤਸਰ ਸਾਹਿਬ ਵਿਖੇ ਜੋ ਡਿਬਰੂਗੜ੍ਹ ਵਾਲੇ ਸੰਤ ਅੰਮ੍ਰਿਤਪਾਲ, ਜਿਹੜਾ ਕਹਿੰਦਾ ਖੂਨ ਦੀਆਂ ਉਲਟੀਆਂ ਲੱਗੀਆਂ ਨੇ, ਹੁਣ ਜ਼ਿੰਦਗੀ ਦੀ ਭੀਖ ਮੰਗੀ ਜਾਂਦਾ ਹੈ, ਉਹਦੇ ਸੰਬੰਧ ਵਿੱਚ ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਇਹ ਘੜੰਮ ਚੌਧਰੀ ਅੱਜ ਕਰਦੇ ਸੀ। ਰਾਹ ਦੇ ਵਿੱਚ ਲੱਖੇ ਨੂੰ ਤੇ ਭਾਨੇ ਸਿੱਧੂ ਨੂੰ ਪੁਲਿਸ ਨੇ ਅਰੈਸਟ ਕੀਤਾ, ਬਾਅਦ ਵਿੱਚ ਭਾਵੇਂ ਛੱਡ ਦਿੱਤਾ। ਹੁਣ ਇਹ ਉਹ ਖੱਚਾਂ ਨੇ ਜਿਨ੍ਹਾਂ ਨੇ ਵੱਡੇ ਵੱਡੇ ਪੰਪ ਮਾਰੇ ਤੇ ਅੰਮ੍ਰਿਤਪਾਲ ਨੂੰ ਫੂਕ ਦਿੱਤੀ। ਅੱਜ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ। ਹੁਣ ਉਹਨੂੰ ਰਿਹਾ ਕਰਾਉਣ ਵਾਸਤੇ ਤੇ ਜਾਂ ਡਿਬਰੂਗੜ੍ਹ ਤੋਂ ਪੰਜਾਬ ਵਿੱਚ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ, ਇਹ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ। ਕਹਿੰਦੇ ਬਹੁਤ ਵੱਡਾ ਇਕੱਠ ਕਰਨਾ ਹੈ, ਸਰਕਾਰ ਤੇ ਪ੍ਰੈਸ਼ਰ ਪਵੇ ਤੇ ਸਰਕਾਰ ਉਹਨਾਂ ਨੂੰ ਪੰਜਾਬ ਲੈ ਕੇ ਆਵੇ ਜਾਂ ਰਿਹਾ ਕਰ ਦੇਵੇ। ਜਾਣੀ ਕਿ ਇਹੋ ਜਿਹੀ ਵਿਉਂਤਬੰਦੀ ਇਹ ਬੰਦੇ ਬੁਣਦੇ ਹੁੰਦੇ ਨੇ ਪਹਿਲਾਂ ਵੀ ਤੇ ਹੁਣ ਵੀ। ਹੁਣ ਜਿਹੜਾ ਪੁਲਿਸ ਦਾ ਅਰੈਸਟ ਕਰਨਾ ਇਹਨਾਂ ਦੋਨਾਂ ਖੱਚਾਂ ਨੂੰ, ਉਹਦਾ ਮਤਲਬ ਕੀ ਹੈ ਕਿ ਇਹ ਮੰਡੀਰ ਨੂੰ ਇਕੱਠਾ ਕਰਦੇ ਨੇ, ਨਸ਼ੇੜੀ ਇਹਨਾਂ ਦੇ ਇਕੱਠਾਂ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਫਿਰ ਹਫੜਾ ਦਫੜੀ ਹੁੰਦੀ ਹੈ ਤੇ ਪ੍ਰਸ਼ਾਸਨ ਪਰੇਸ਼ਾਨ ਹੁੰਦਾ ਹੈ। ਇਹ ਗੱਲਾਂ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਹੋਰ ਵੀ ਕੋਈ ਜਿਹੜੇ ਘੜੰਮ ਚੌਧਰੀ ਸੀ, ਉਹਨਾਂ ਨੂੰ, ਜਿਵੇਂ ਗੁਰਚਰਨ ਸਿੰਘ ਗਰੇਵਾਲ, ਇਹੋ ਜਿਹਿਆਂ ਨੂੰ, ਹੋਰ ਕਈਆਂ ਨੂੰ ਨਜ਼ਰਬੰਦ ਕੀਤਾ ਸੀ ਘਰਾਂ ਦੇ ਵਿੱਚ। ਕਰਨਾ ਵੀ ਚਾਹੀਦਾ। ਜੇ ਤੁਹਾਨੂੰ ਅਕਲ ਆ ਜੇ ਜਾਂ ਤੁਸੀਂ ਅਕਲ ਦੀ ਗੱਲ ਕਰੋ, ਫਿਰ ਤੁਹਾਨੂੰ ਇਹ ਇਕੱਠ ਕਰਨ ਦੀ ਲੋੜ ਨਹੀਂ। ਤੁਹਾਨੂੰ ਲੱਲੀ ਛੱਲੀ ਪਿੱਛੇ ਇਹ ਧਰਨੇ ਲਾ ਕੇ ਪੰਜਾਬ ਦਾ ਮਾਹੌਲ ਕਰਨ ਦੀ ਲੋੜ ਨਾ ਪਵੇ। ਜੇ ਇੰਨੇ ਸਿਆਣੇ ਹੋ, ਇੰਨੇ ਅਕਲਮੰਦ ਹੋ, ਮੈਂ ਸਾਰਿਆਂ ਨੂੰ ਕਹਿਣਾ, ਭਾਵੇਂ ਲੱਖਾ ਹੈ, ਭਾਵੇਂ ਭਾਨਾ, ਭਾਵੇਂ ਹੋਰ ਜਿਹੜੀਆਂ ਕਤੀੜਾਂ ਇਕੱਠ ਕਰਦੀਆਂ ਫਿਰਦੀਆਂ ਨੇ, ਇਹਨਾਂ ਸਭ ਨੂੰ ਬੇਨਤੀ ਹੈ। ਹੁਣ ਲੋਕ ਸਭਾ ਦੀ ਇਲੈਕਸ਼ਨ ਹੋਣੀ ਹੈ, ਤੁਸੀਂ ਆਪਣਾ ਕੋਈ ਏਜੰਡਾ ਰੱਖੋ। ਪੰਜਾਬ ਦਾ ਮੁੱਦਾ ਤੁਹਾਡੇ ਕੋਲ ਕੀ ਹੈ? ਇਲੈਕਸ਼ਨ ਲੜੋ ਤੁਸੀਂ। 13 ਸੀਟਾਂ ਤਾਂ ਹੈਗੀਆਂ ਨੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ, ਉੱਥੋਂ ਜਿੱਤੋ ਤੁਸੀਂ। ਨਾਲੇ ਲੋਕਾਂ ਨੂੰ ਪਤਾ ਲੱਗੇ, ਨਾਲੇ ਤੁਹਾਨੂੰ ਪਤਾ ਲੱਗੇ ਵੀ ਲੋਕ ਤੁਹਾਡੇ ਹੱਕ ਵਿੱਚ ਕਿੰਨੇ ਕੁ ਨੇ। ਜਿਹੜੀ ਤੁਹਾਨੂੰ ਹਵਾ ਖਰਾਬ ਕਰਦੀ ਹੈ ਨਾ, ਪੈਰ ਤੁਹਾਡੇ ਧਰਤੀ ਤੇ ਹੁੰਦੇ ਨਹੀਂ, ਤੁਸੀਂ ਆਸਮਾਨ ਵਿੱਚ ਉੱਡਦੇ ਹੋ, ਤੁਹਾਨੂੰ ਆਪਣੀ ਔਕਾਤ ਦਾ ਪਤਾ ਲੱਗ ਜੇ ਵੀ ਤੁਸੀਂ ਕੀ ਹੋ। ਇੱਕ ਮੈਂ ਇੱਥੇ ਗੱਲ ਕਹਿਣੀ ਹੈ, ਬਹੁਤਾ ਲੰਬਾ ਚੌੜਾ ਨਹੀਂ ਬੋਲਦਾ। ਅੰਮ੍ਰਿਤਪਾਲ ਜਾਂ ਕਲਸੀ ਵਰਗੇ, ਬਾਜੇ ਕੇ ਪ੍ਰਧਾਨ ਮੰਤਰੀ ਵਰਗੇ, ਪੱਪਲਪ੍ਰੀਤ ਵਰਗੇ ਜਾਂ ਹੋਰ ਜਿਹੜੇ ਨਾਲ ਉੱਥੇ ਰਹਿੰਦੇ ਨੇ, ਗੁਰਪ੍ਰੀਤ ਵਰਗੇ, ਜਿਹੜੇ ਵੀ ਹੈਗੇ ਨੇ, ਉਹ ਤਾਂ ਅਕਲੋਂ ਖਾਲੀ ਸੀ, ਜਜ਼ਬਾਤੀ ਹੋ ਗਏ, ਲੋਕਾਂ ਦੇ ਪੰਪਾਂ ਵਿੱਚ ਆ ਗਏ। ਅੱਜ ਬੈਠੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜ਼ਿੰਦਗੀ ਦੀ ਭੀਖ ਮੰਗ ਰਹੇ ਨੇ। ਪਰ ਲੱਖਾ ਤੇ ਭਾਨਾ ਜਾਂ ਦੋ ਚਾਰ ਇੱਥੇ ਹੋਰ ਨੇ, ਇਹਨਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਵੀ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤੇ ਪੰਜਾਬ ਦਾ ਮਾਹੌਲ ਕੀ ਹੈ, ਪੰਜਾਬ ਚਾਹੁੰਦਾ ਕੀ ਹੈ? ਹਲੇ ਤੁਹਾਨੂੰ ਸਮਝ ਆਈ ਨਹੀਂ। ਤੁਹਾਡੇ ਹਲੇ ਖਾਨੇ 'ਚ ਕੋਈ ਗੱਲ, ਕੋਈ ਅਕਲ ਵੜਦੀ ਨਹੀਂ। ਇਹ ਦੋ ਨਾ ਬੰਦੇ ਭਾਨਾ ਤੇ ਸਿੱਧੂ ਹੁਣ ਕੰਧਾਂ ਵਿੱਚ ਟੱਕਰਾਂ ਮਾਰਦੇ ਫਿਰਦੇ ਆ, ਕਿਉਂਕਿ ਪਾਰਟੀ ਤਾਂ ਕੋਈ ਮੂੰਹ ਲਾਉਂਦੀ ਨਹੀਂ, ਨਾ ਪਾਰਟੀ ਕੋਈ ਟਿਕਟ ਦੇਵੇ। ਪਹਿਲਾਂ ਆਜ਼ਾਦ ਲੜਨ ਦੀ ਕੋਸ਼ਿਸ਼ ਕਰਦਾ ਸੀ ਤੇ ਹੁਣ ਪਤਾ ਲੱਗ ਗਿਆ ਵੀ ਹੁਣ ਛਿੱਤਰ ਹੀ ਪੈਣੇ, ਹੁਣ ਗੱਲ ਬਣਨੀ ਨਹੀਂ। ਹੁਣ ਇਹ ਅੰਮ੍ਰਿਤਪਾਲ ਦੇ ਇਕੱਠ ਵਿੱਚ ਜਾ ਕੇ ਮੰਡੀਰ ਨੂੰ ਇਕੱਠਾ ਕਰਕੇ ਵੀ ਪੰਜਾਬ ਦਾ ਮਾਹੌਲ ਇੰਨਾ ਕੁ ਖਰਾਬ ਕਰ ਦਈਏ ਤੇ ਅਸੀਂ ਰਾਤੇ ਰਾਤ ਹੀਰੋ ਬਣ ਕੇ ਲੋਕਾਂ ਦੇ ਸਾਹਮਣੇ ਆਈਏ, ਲੋਕ ਸਾਨੂੰ ਕਹਿਣ ਵੀ ਲੱਖਾ ਤੇ ਭਾਨਾ ਹੀ ਹੈ ਜਿਹੜੇ ਪੰਜਾਬ ਨੂੰ ਬਚਾ ਸਕਦੇ ਆ, ਹੋਰ ਨੂੰ ਤਾਂ ਅਕਲ ਹੈ ਨਹੀਂ ਇੱਥੇ ਕਿਸੇ ਨੂੰ। ਬਸ ਸਾਨੂੰ ਲੋਕ ਹੱਥਾਂ ਤੇ ਚੱਕ ਲੈਣ, ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਨੇ ਉਹ 13 ਦੀਆਂ 13 ਸ਼ਾਇਦ ਅਸੀਂ ਜਿੱਤ ਜਾਈਏ। ਐਦਾਂ ਇਹਨਾਂ ਦਾ ਦਿਮਾਗ ਖਰਾਬ ਹੋਇਆ, ਕੰਧਾਂ ਟੱਕਰਾਂ ਮਾਰਦੇ ਫਿਰਦੇ ਆ। ਵੀ ਤੁਹਾਡੇ ਕੋਲੇ ਪੰਥ ਵਾਲੀ, ਸਿਧਾਂਤ ਵਾਲੀ ਗੱਲ ਕਿਹੜੀ ਹੈ? ਲੱਖਾ ਕਹੀ ਜਾਵੇ, ਕਹਿੰਦਾ ਲੈ ਮੈਨੂੰ ਅਰੈਸਟ ਕਰ ਲਿਆ, ਮੇਰੀ ਪੱਗ ਵੀ ਲਾਹਤੀ, ਧੱਕਾ ਕੀਤਾ, ਭਗਵੰਤ ਮਾਨ ਨੂੰ ਬੁੱਚੜ ਕਹੀ ਜਾਂਦਾ। ਜਾਣੀ ਕਿ ਤੁਹਾਡੇ ਹੁਣੇ ਪੱਗ ਸਿਰ ਤੇ ਕਿਉਂ ਆ, ਪਹਿਲਾਂ ਕਿਉਂ ਨਹੀਂ ਹੁੰਦੀ? ਜਦੋਂ ਇਲੈਕਸ਼ਨ ਆਉਂਦੀ ਹੈ ਜਾਂ ਕੋਈ ਰੌਲਾ ਪਾਉਣਾ ਹੁੰਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਹੁੰਦਾ, ਉਦੋਂ ਪੱਗ ਕਿਉਂ ਚੇਤੇ ਆਉਂਦੀ ਹੈ ਤੁਹਾਡੇ? ਪਹਿਲਾਂ ਪੱਗ ਤੁਹਾਡੀ ਕਿੱਥੇ ਆਉਂਦੀ ਹੈ? ਤੇ ਜਿਹੜੇ ਭਾਨੇ ਵਰਗੇ ਅੰਮ੍ਰਿਤਪਾਲ ਦੇ ਇਕੱਠਾਂ ਵਿੱਚ ਜਾ ਕੇ ਉਹਦਾ ਸਮਰਥਨ ਕਰਨ ਨੂੰ ਫਿਰਦੇ ਨੇ, ਉਹਦੀਆਂ ਵੀਡੀਓ ਤਾਂ ਕੱਢ ਕੇ ਦੇਖ ਲਓ, ਕਿਤੇ ਬੀੜੀਆਂ ਪੀਂਦਾ, ਕਿਤੇ ਗੰਦੀਆਂ ਗਾਲਾਂ ਕੱਢਦਾ, ਕਿਤੇ ਕੁਛ ਕਿਤੇ ਕੁਛ, ਦੇਖ ਤਾਂ ਲਓ ਪਹਿਲਾਂ। ਤੇ ਇਹ ਬੰਦੇ ਪੰਥ ਦੇ ਲਈ ਗੱਲ ਕਰਨਗੇ, ਪੰਥ ਦਾ ਹੀ ਕਰਨਗੇ ਇਹ ਬੰਦੇ। ਮੈਂ ਇਹ ਬੇਨਤੀ ਅੱਜ ਤਾਂ ਕੀਤੀ ਹੈ ਕਿ ਇਹਨਾਂ ਨੇ ਨਾ ਜਿੱਤਣਾ, ਨਾ ਇਹਨਾਂ ਕੋਲੇ ਕੋਈ ਗੁਰਮਤਿ ਦੀ ਗੱਲ ਹੈ ਤੇ ਨਾ ਪੰਜਾਬ ਦਾ ਮੁੱਦਾ ਹੈ। ਇਹਨਾਂ ਨੇ ਰੌਲਾ ਰੱਟਾ ਪਾ ਕੇ ਬਸ ਵੱਡਾ ਟੁੱਕੀ ਜਿਵੇਂ ਕਹਿ ਲਈਏ ਹੱਲਾ ਗੁੱਲਾ ਜਿਵੇਂ ਪਹਿਲਾਂ ਚੱਲਦਾ ਸੀ, ਉਹ ਗੱਲਾਂ ਨੇ ਇਹਨਾਂ ਦੇ ਕੋਲੇ, ਹੋਰ ਕੁਝ ਨਹੀਂ। ਤੇ ਹੁਣ ਸਾਡੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ, ਉਹਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ, ਕੋਈ ਗੌਰ ਨਹੀਂ ਕਰਦਾ। ਵੀ ਤੁਸੀਂ ਜੇਲ੍ਹਾਂ ਵਿੱਚ ਕਿਉਂ ਨਹੀਂ ਜਾਂਦੇ? ਚਲੋ ਉਹ ਤਾਂ ਲੋਕਾਂ ਦੀ ਹਵਾ ਵਿੱਚ ਫੂਕ ਵਿੱਚ ਆ ਕੇ, ਪੰਪਾਂ ਦੇ ਵਿੱਚ ਆ ਕੇ ਉਹ ਤਾਂ ਡਿਬਰੂਗੜ੍ਹ ਵਗ ਗਏ, ਵੀ ਤੁਸੀਂ ਕਿਉਂ ਨਹੀਂ ਜਾਂਦੇ? ਲੱਖੇ ਤੇ ਸਿੱਧੂ ਭਾਨੇ ਵਰਗੇ ਤੁਸੀਂ ਕਿਉਂ ਨਹੀਂ ਜਾਂਦੇ ਜੇਲ੍ਹ 'ਚ? ਤੁਸੀਂ ਕਿਉਂ ਨਹੀਂ ਇਹ ਗੱਲ ਕਰਦੇ? ਤੁਸੀਂ ਹਰ ਵਕਤ ਘੜਾਮ ਚੌਧਰੀ ਬਣ ਕੇ ਲੋਕਾਂ ਨੂੰ ਖਰਾਬ ਕਰਨ ਵਾਸਤੇ, ਨੌਜਵਾਨੀ ਨੂੰ ਬਗਰਲਾ ਕੇ, ਜਾਣੀ ਕਿ ਗੁੰਮਰਾਹ ਕਰਕੇ ਤੁਸੀਂ ਕੀ ਕਰੀ ਜਾਂਦੇ ਹੋ? ਮੈਂ ਬੇਨਤੀ ਕਰਦਾ ਪ੍ਰਸ਼ਾਸਨ ਜੇ ਕਿਤੇ ਮੇਰੀ ਗੱਲ ਸੁਣ ਲੇ, ਇਹ ਦੋ ਖੱਚਾਂ ਨੂੰ ਨਾ ਦੁਬਾਰਾ ਜੇਲ੍ਹ ਵਿੱਚ ਜ਼ਰੂਰ ਸੁੱਟ ਦਿਓ, ਆ 2-4 ਮਹੀਨੇ ਵੋਟਾਂ ਪੈ ਜਾਣ ਦਿਓ, ਤੇ ਨਹੀਂ ਇਹ ਪੰਜਾਬ ਨੂੰ ਅੱਗ ਕੋਈ ਨਾ ਕੋਈ ਸ਼ੋਲੀ ਛੱਡ ਕੇ ਲਾ ਹੀ ਦੇਣਗੇ।
ਇਹਨਾਂ ਕੋਲੇ ਅਕਲ ਤਾਂ ਹੈ ਨਹੀਂ ਤੇ ਕਿਸੇ ਦੇ ਕਹੇ ਕਹਾਏ ਬੋਲ ਜਾਂਦੇ ਨੇ। ਮੈਂ ਬੇਨਤੀ ਕਰਦਾ, ਇਹਨਾਂ ਖਤੀੜਾਂ ਤੋਂ, ਇਹਨਾਂ ਦਾ ਖੱਚਾਂ ਤੋਂ ਬਚ ਜਾਓ, ਆਪਣੇ ਬੱਚਿਆਂ ਨੂੰ ਬਚਾ ਲਓ। ਇਹਨਾਂ ਦੇ ਇਕੱਠਾਂ ਵਿੱਚ ਇਹਨਾਂ ਪਿੱਛੇ ਲਾ ਕੇ ਨਾ ਭੇਜੋ, ਕਿਸੇ ਨੇ ਨਾਲ ਨਹੀਂ ਖੜਨਾ। ਆ ਜਿਹੜੇ ਅੰਮ੍ਰਿਤਪਾਲ ਦੇ ਪੱਗਾਂ ਬੰਨ੍ਹਦੇ ਸੀ ਰੋਡੇ ਲੰਡੇ ਪਿੰਡ ਦੇ ਵਿੱਚ, ਕਿੱਥੇ ਨੇ ਉਹ ਅੱਜ? ਹੈਗੇ ਨੇ ਕੋਈ? ਬਸ ਦੂਰ ਖੜੇ ਕਾਨਫਰੰਸ ਕਰ ਦਿੰਦੇ ਨੇ ਜਾਂ ਬੋਲ ਦੇਣਗੇ, ਜੈਕਾਰੇ ਛੱਡ ਦੇਣਗੇ, ਹੋਰ ਕੱਖ ਨਹੀਂ ਕਰਨਾ ਇਹਨਾਂ ਨੇ। ਇਹਨਾਂ ਨੇ ਪੰਜਾਬ ਪਹਿਲਾਂ ਵੀ ਮਰਵਾਇਆ, ਹੁਣ ਵੀ ਮਰਵਾਉਣਗੇ। ਸਿੱਖ ਕੌਮ ਦਾ ਮਲੀਆ ਮੇਟ ਕਰਤਾ ਇਹਨਾਂ ਲੋਕਾਂ ਨੇ। ਕੋਈ ਅਕਲ ਨਾਲ ਗੱਲ ਨਹੀਂ ਕਰਦੇ, ਜਜ਼ਬਾਤੀ ਹੋ ਕੇ ਜੈਕਾਰੇ ਛੱਡੀ ਜਾਣਗੇ। ਅੰਮ੍ਰਿਤ ਬਾਈ, ਅੰਮ੍ਰਿਤਪਾਲ ਬਾਈ, ਲੱਖਾ ਬਾਈ, ਭਾਨਾ ਬਾਈ, ਪਤਾ ਨਹੀਂ ਕਿੰਨੇ ਕੁ ਬਾਈ ਬਣਾਏ ਇਹਨਾਂ ਨੇ। ਬਸ ਫੁਕਰੀਆਂ ਜਿੰਨੀਆਂ ਮਰਜ਼ੀਆਂ ਮਰਵਾ ਲਓ, ਚੱਜ ਦੀ ਕੋਈ ਗੱਲ ਕਰਨੀ ਨਹੀਂ, ਤੇ ਜੇ ਕੋਈ ਚੱਜ ਦੀ ਗੱਲ ਕਰਦਾ ਉਹਨੂੰ ਗਾਲਾਂ ਕੱਢੋ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਕੋਈ ਮਤਲਬ ਨਹੀਂ ਇਹਨਾਂ ਦਾ ਸੰਵਿਧਾਨ ਦੇ ਨਾਲ, ਪੰਥ ਦੇ ਨਾਲ, ਪੰਜਾਬ ਦੇ ਨਾਲ। ਇਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਨੇ, ਆਪਣੀ ਗੁੰਡਾਗਰਦੀ ਕਰਨੀ ਹੈ, ਮਾਹੌਲ ਖਰਾਬ ਕਰਨਾ ਹੈ। ਫਿਰ ਕਹਿਣਗੇ ਬਸ ਪੰਜਾਬ ਹੁਣ ਅਸੀਂ।